ਪੱਤਰਕਾਰੀ ਦਾ ਹੁਣ ਦਾ ਦੌਰ ਆ,
ਜੀ।
ਕੀ ਸੋਚਦੇ ਹੋ? ਮਤਲਬ ਆਪਾਂ ਕਿਹੜੇ ਕਹਿੰਦੇ ਆ ਕਿ ਜਿਹੜਾ ਚੌਥਾ ਥੰਮ੍ਹ ਹੈ ਲੋਕਤੰਤਰ ਦਾ, ਪੱਤਰਕਾਰੀ ਹੈ, ਠੀਕ ਹੈ ਜੀ, ਮੀਡੀਆ ਹੁੰਦਾ।
ਜੀ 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 ਜੀ।
ਜਦੋਂ ਤੁਸੀਂ ਕਰਦੇ ਹੁੰਦੇ ਸੀ ਮੀਡੀਆ, ਉਦੋਂ ਵੀ ਇਸ ਤਰ੍ਹਾਂ ਪ੍ਰਭਾਵ ਹੁੰਦਾ ਸੀ ਸਰਕਾਰਾਂ ਦਾ ਕਿ ਜਿਹੜੀ ਸਰਕਾਰ ਆਈ ਉਹਨੇ ਮੀਡੀਆ ਸਾਰਾ ਹੀ ਮੱਲ ਲਿਆ?
ਪਰ ਜਿਹੜਾ ਹੁਣ ਦੌਰ ਚੱਲ ਗਿਆ ਕਿ ਇੱਕੋ ਹੀ ਪਾਰਟੀ ਜਾਂ ਇੱਕੋ ਹੀ ਜਿਹੜਾ ਘਰਾਣਾ ਉਹਦੇ ਨਾਲ ਹੀ ਮੀਡੀਆ ਚੱਲੇ, ਉਹ ਨਹੀਂ ਸੀ ਕੰਮ।
ਜੀ। ਹੂੰ ਹੂੰ ਜੀ।
ਹੁਣ ਤੇ ਕੰਮ ਬਹੁਤ ਹੀ ਖਰਾਬ ਹੋ ਗਿਆ। ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਚੌਥਾ ਥੰਮ, ਹੁਣ ਉਹ ਮੇਰੇ ਖਿਆਲ ਕਹਾਵਤ ਬਦਲ ਦੇਣੀ ਚਾਹੀਦੀ ਹੈ।
ਬਦਲ ਨਹੀਂ ਰਹਿ ਗਿਆ।
ਹੁਣ ਚੌਥਾ ਥੰਮ ਨਹੀਂ ਰਹਿ ਗਿਆ, ਥੰਮ ਹੀ ਨਹੀਂ ਰਹਿ ਗਿਆ ਐਕਚੁਅਲੀ।
ਕਿ ਜਿਹੜਾ ਪੋਲੀਟੀਕਲ ਲੈਵਲ ਤੇ ਸਮਝ ਨਹੀਂ ਆ ਰਿਹਾ ਕਿ ਪੰਜਾਬ ਕਿੱਧਰ ਨੂੰ ਜਾਏਗਾ।
ਜੀ
ਬਹੁਤ ਸਾਰੀ ਜਿਹੜੀ ਭੱਟੀ ਸਾਹਿਬ ਮੈਨੀਪੂਲੇਸ਼ਨ ਬਹੁਤ ਚੱਲ ਰਹੀ ਆ, ਸਮਝ ਨਹੀਂ ਆ ਰਿਹਾ ਗੈਂਗਸਟਰਵਾਦ ਕਿਹੜੇ ਲੈਵਲ ਤੇ ਚੱਲ ਗਿਆ।
ਜੀ ਜੀ,
84 ਭੁਲਾਤੀ, ਉਹਨੂੰ ਵੀ ਟੱਪ ਗਿਆ ਹੁਣ ਤੇ।
ਉਹਨੂੰ ਵੀ ਟੱਪ ਕੇ ਜੀ,
ਕੀ ਜਿਹੜਾ ਪੋਲੀਟੀਕਲ ਲੈਵਲ ਤੇ ਪੰਜਾਬ ਤੁਸੀਂ ਕਿੱਧਰ ਨੂੰ ਜਾਂਦਾ ਦੇਖਦੇ ਹੋ ਇਸ ਵੇਲੇ?
ਕਿਉਂਕਿ ਜਿਹੜਾ ਗੈਂਗਸਟਰਵਾਦ ਵੱਧ ਰਿਹਾ, ਇਹ ਤੇ ਕਾਬੂ ਪਾਉਣ ਲਈ ਸਰਕਾਰ ਨੂੰ ਥੋੜ੍ਹਾ ਜਿਹਾ ਸਖਤ ਜ਼ਰੂਰ ਕਦਮ ਚੁੱਕਣੇ ਪੈਣਗੇ।
ਹੂੰ ਜੀ ਜੀ ਜੀ
ਥੋੜ੍ਹੀ ਸਖਤੀ ਕੀਤਿਆਂ ਗੱਲ ਬਣਨੀ ਹੈ, ਕਿਉਂਕਿ ਇਹ ਇੱਕ ਜੇ ਇਹਨੂੰ ਬੇਮੁਹਾਰਾ ਛੱਡਤਾ ਤੇ ਇਹ ਬਹੁਤ ਨੁਕਸਾਨਦੇਹ ਹੋਏਗਾ।
ਜੀ। ਪੱਤਰਕਾਰੀ ਦਾ ਹੁਣ ਦਾ ਦੌਰ ਆ,
ਜੀ
ਕੀ ਸੋਚਦੇ ਹੋ? ਮਤਲਬ ਆਪਾਂ ਕਿਹੜੇ ਕਹਿੰਦੇ ਆ ਕਿ ਜਿਹੜਾ ਚੌਥਾ ਥੰਮ੍ਹ ਹੈ ਲੋਕਤੰਤਰ ਦਾ, ਪੱਤਰਕਾਰੀ ਹੈ, ਠੀਕ ਹੈ ਜੀ, ਮੀਡੀਆ ਹੁੰਦਾ।
ਜੀ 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 ਜੀ।
ਜਦੋਂ ਤੁਸੀਂ ਕਰਦੇ ਹੁੰਦੇ ਸੀ ਮੀਡੀਆ, ਉਦੋਂ ਵੀ ਇਸ ਤਰ੍ਹਾਂ ਪ੍ਰਭਾਵ ਹੁੰਦਾ ਸੀ ਸਰਕਾਰਾਂ ਦਾ ਕਿ ਜਿਹੜੀ ਸਰਕਾਰ ਆਈ ਉਹਨੇ ਮੀਡੀਆ ਸਾਰਾ ਹੀ ਮੱਲ ਲਿਆ?
ਦੇਖੋ ਜੀ, ਇਹ ਜਿਹੜਾ ਦੌਰ ਹੈ, ਇਹ ਪਿਛਲੇ ਮੇਰੇ ਖਿਆਲ 15 ਕੁ ਸਾਲ ਤੋਂ ਜ਼ਿਆਦਾ ਨਿਘਾਰ ਆਇਆ।
ਹਾਂਜੀ ਹਾਂਜੀ।
ਸਾਡੇ ਵੇਲੇ ਬਹੁਤ ਵਧੀਆ ਸਿਸਟਮ ਸੀ ਸਾਰਾ, ਨੋ ਡਾਊਟ ਕਿ ਦੂਰਦਰਸ਼ਨ ਸੈਂਟਰ ਗੌਰਮੈਂਟ ਦਾ ਸੀਗਾ ਤੇ ਇੱਥੇ ਸਾਡੇ ਪੰਜਾਬ 'ਚ ਸੈਂਟਰ ਨਾਲੋਂ ਹਮੇਸ਼ਾ ਹੀ ਉਲਟ ਸਰਕਾਰ ਰਹੀ ਹੈ।
ਹੂੰ ਜੀ ਜੀ ਜੀ।
ਥੋੜ੍ਹਾ ਜਿਹਾ ਫਰਕ ਜ਼ਰੂਰ ਪੈਂਦਾ ਸੀਗਾ ਕਿਉਂਕਿ ਉਦੋਂ ਪੰਜਾਬ ਦੀਆਂ ਖਬਰਾਂ ਉਹ 'ਚ ਘੱਟ ਇਨਕਲੂਡ ਕੀਤੀਆਂ ਜਾਂਦੀਆਂ ਸੀ।
ਹੂੰ ਹੂੰ ਜੀ
ਪਰ ਜਿਹੜਾ ਹੁਣ ਦੌਰ ਚੱਲ ਗਿਆ ਕਿ ਇੱਕੋ ਹੀ ਪਾਰਟੀ ਜਾਂ ਇੱਕੋ ਹੀ ਜਿਹੜਾ ਘਰਾਣਾ ਉਹਦੇ ਨਾਲ ਹੀ ਮੀਡੀਆ ਚੱਲੇ, ਉਹ ਨਹੀਂ ਸੀ ਕੰਮ।
ਜੀ। ਹੂੰ ਹੂੰ ਜੀ।
ਹੁਣ ਤੇ ਕੰਮ ਬਹੁਤ ਹੀ ਖਰਾਬ ਹੋ ਗਿਆ। ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਚੌਥਾ ਥੰਮ, ਹੁਣ ਉਹ ਮੇਰੇ ਖਿਆਲ ਕਹਾਵਤ ਬਦਲ ਦੇਣੀ ਚਾਹੀਦੀ ਹੈ।
ਬਦਲ ਨਹੀਂ ਰਹਿ ਗਿਆ।
ਹੁਣ ਚੌਥਾ ਥੰਮ ਨਹੀਂ ਰਹਿ ਗਿਆ, ਥੰਮ ਹੀ ਨਹੀਂ ਰਹਿ ਗਿਆ ਐਕਚੁਅਲੀ।
ਜੀ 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 ਜੀ।
ਮੀਡੀਆ ਦਾ ਬਹੁਤ ਬੁਰਾ ਹਾਲ ਹੋ ਗਿਆ
ਹੁਣ ਤਾਂ ਮੇਰੇ ਖਿਆਲ ਹੈ ਕਿ ਇੱਕ ਜਿਹੜੀ ਜਿਹਦਾ ਦੇਖ ਲੈਂਦੇ ਕਿ ਇਹਦੀ ਵੇਵ ਬਣ ਰਹੀ ਹੈ, ਉਹਦੇ ਨਾਲ ਮਿਲ ਕੇ ਕੰਮ ਕੀਤਾ ਜਾਂਦਾ ਪਾਰਟੀ ਦੇ ਨਾਲ, ਕਿ ਆਉਣ ਵਾਲੇ ਸਮੇਂ ਜਿਹੜੇ ਆ ਉਹ ਗੱਫੇ ਮਿਲ ਸਕਣ ਤੇ ਉਸ ਤਰੀਕੇ ਦੇ ਨਾਲ ਚੱਲ ਸਕੇ।
ਉਹਦੇ ਨਾਲ। ਬਿਲਕੁਲ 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 ਬਿਲਕੁਲ।
ਵਾਹਵਾਕਾਰ ਜੈ ਜੈਕਾਰ ਹੀ ਸੁਣਦੀ ਆ, ਆਲੋਚਨਾ ਜਿਹੜੀ ਚਲੇ ਗਈ ਆ।
ਜੀ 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 ਜੀ। ਆਲੋਚਨਾ ਖਤਮ ਹੋ ਚੁੱਕੀ, ਬਿਲਕੁਲ ਖਤਮ ਹੋ ਚੁੱਕੀ ਹੈ।
ਮਾਲਵਿੰਦਰ ਸਿੰਘ ਮਾਲੀ ਹੁਣਾਂ ਨੂੰ ਪਿੱਛੇ ਜੇ ਅੰਦਰ ਕਰ ਦਿੱਤਾ ਸੀ, ਫਿਰ ਸਾਰੇ ਪੱਤਰਕਾਰਾਂ ਨੇ ਜਿਹੜੇ ਆ ਆਪਣਾ ਪ੍ਰੋਟੈਸਟ ਕੀਤਾ ਤੇ ਹੁਣ ਉਹ ਬਾਹਰ ਆ ਚੁੱਕੇ ਆ।
ਜੀ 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 ਜੀ।
ਤੇ ਖੈਰ ਕਈਆਂ ਨੂੰ ਉਹਨਾਂ ਦੇ ਨਾਲ ਬੜੀ ਜ਼ਿਆਦਾ ਪ੍ਰੋਬਲਮ ਵੀ ਸੀ ਵੀ ਉਹ ਹੱਦੋਂ ਵੱਧ ਬੋਲਦੇ ਆ ਤੇ ਪਸੰਦ ਵੀ ਨਹੀਂ ਸੀ ਕੀ ਕਰਦੇ।
ਹੂੰ ਹੂੰ
ਪਰ ਹੁਣ ਇੱਕ ਗੱਲ ਵੀ ਚੰਗੀ ਹੋ ਗਈ, ਜਦੋਂ ਚੀਜ਼ਾਂ ਹੱਥ ਤੇ ਆ ਗਈਆਂ ਨਾ, ਇੱਕ ਚੀਜ਼ ਚੰਗੀ ਵੀ ਹੋ ਗਈ ਆ ਕਿ ਲੋਕ ਮਤਲਬ ਆਪਣੀ ਆਵਾਜ਼ ਬੁਲੰਦ ਕਰਨੀ ਲੋਕਾਂ ਨੇ ਸ਼ੁਰੂ ਕਰ ਦਿੱਤੀ।
ਹੂੰ ਜੀ ਜੀ। ਉਦੋਂ ਫਿਰ ਖਾਤਮਾ ਹੋ ਜਾਂਦਾ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹਾਂਜੀ, ਪਰ ਲੋਕਾਂ ਨੂੰ ਮੈਂ ਇਹ ਸਮਝਦਾ ਕਿ ਲੋਕ ਇਸ ਵੇਲੇ ਜਾਣ ਵੀ ਕਿੱਧਰ ਨੂੰ।
ਜੀ
ਅਕਾਲੀ ਦਲ ਦੇ ਵਿੱਚ ਆਪਣੇ ਤੌਰ ਤੇ ਘਮਸਾਨ ਛਿੜ ਗਿਆ।
ਜੀ ਜੀ ਜੀ।
ਚਲੋ ਕੌਮਾਂ 'ਚ ਛਿੜਦਾ, ਪਰ ਇਸ ਲੈਵਲ ਤੇ ਛਿੜਨਾ ਨਹੀਂ ਸੀ ਚਾਹੀਦਾ ਜਿਹੜੇ ਲੈਵਲ ਤੇ।
ਹੁਣ ਤੇ ਖਤਮ ਹੀ ਹੋ ਗਿਆ ਜੀ ਕੰਮ।
ਹਾਂਜੀ, ਤੇ ਜਿਹੜਾ ਆਮ ਆਦਮੀ ਪਾਰਟੀ ਆ, ਇਹ ਦੋਨਾਂ 92 ਸੀਟਾਂ ਦਾ ਤੇ ਸਿੱਧਾ ਜਿਹਾ ਮਤਲਬ ਹੈ ਜੀ, ਦੋਵਾਂ ਦੇ ਗੁੱਸਾ ਕੱਢਿਆ ਜੀ, ਅਕਾਲੀ ਤੇ ਕਾਂਗਰਸੀ ਕੁੱਟੇ ਸੀ ਲੋਕਾਂ ਨੇ।
ਜੀ ਜੀ ਜੀ
ਤੇ ਹੁਣ ਉਹਦੇ ਤੋਂ ਵੀ ਜਿਹੜੇ ਲੋਕ ਕਾਫੀ ਸਾਰੇ ਜਿਹੜੇ ਆ ਉਹ ਮਤਲਬ ਇਸ ਵੇਲੇ ਜਿਹੜੇ ਆ ਸਵਾਲ ਚੁੱਕਦੇ ਆ, ਪਰੇਸ਼ਾਨੀ ਤੇ ਬੈਠੇ ਆ।
ਜੀ ਜੀ
ਸੋ ਇੱਕ ਜਿਹੜਾ ਪੋਲੀਟੀਕਲ ਲੈਵਲ ਤੇ ਸਮਝ ਨਹੀਂ ਆ ਰਿਹਾ ਕਿ ਪੰਜਾਬ ਕਿੱਧਰ ਨੂੰ ਜਾਏਗਾ। ਬਹੁਤ ਸਾਰੀ ਜਿਹੜੀ ਭੱਟੀ ਸਾਹਿਬ ਮੈਨੀਪੂਲੇਸ਼ਨ ਬਹੁਤ ਚੱਲ ਰਹੀ ਆ।
ਜੀ ਜੀ
ਸਮਝ ਨਹੀਂ ਆ ਰਿਹਾ ਗੈਂਗਸਟਰਵਾਦ ਕਿਹੜੇ ਲੈਵਲ ਤੇ ਚੱਲ ਗਿਆ, 84 ਭੁਲਾਤੀ, ਉਹਨੂੰ ਵੀ ਟੱਪ ਗਿਆ।
ਉਹਨੂੰ ਵੀ ਟੱਪ ਕੇ ਜੀ।
ਕੀ ਜਿਹੜਾ ਪੋਲੀਟੀਕਲ ਲੈਵਲ ਤੇ ਪੰਜਾਬ ਤੁਸੀਂ ਕਿੱਧਰ ਨੂੰ ਜਾਂਦਾ ਦੇਖਦੇ ਹੋ ਇਸ ਵੇਲੇ?
ਦੇਖੋ ਜੀ, ਜਿਹੜੀ ਨਵੀਂ ਇੱਕ ਕਿਰਨ ਨਜ਼ਰ ਆਈ ਸੀ ਲੋਕਾਂ ਨੂੰ ਆਮ ਆਦਮੀ ਪਾਰਟੀ 'ਚ, ਨੋ ਡਾਊਟ ਕਿ ਬਾਕੀ ਪਾਰਟੀਆਂ ਨਾਲੋਂ ਫੇਰ ਵੀ ਠੀਕ ਚੱਲ ਰਹੀ ਹੈ, ਪਰ ਬਹੁਤ ਮਿਹਨਤ ਕਰਨ ਦੀ ਲੋੜ ਹੈ ਹਾਲੇ ਵੀ, ਕਿਉਂਕਿ ਜਿਹੜਾ ਗੈਂਗਸਟਰਵਾਦ ਵੱਧ ਰਿਹਾ, ਇਹ ਤੇ ਕਾਬੂ ਪਾਉਣ ਲਈ ਸਰਕਾਰ ਨੂੰ ਥੋੜ੍ਹਾ ਜਿਹਾ ਸਖਤ ਜ਼ਰੂਰ ਕਦਮ ਚੁੱਕਣੇ ਪੈਣਗੇ।
ਜੀ ਜੀ
ਥੋੜ੍ਹੀ ਸਖਤੀ ਕੀਤਿਆਂ ਗੱਲ ਬਣਨੀ ਹੈ, ਕਿਉਂਕਿ ਇਹ ਇੱਕ ਇਹਨੂੰ ਬੇਮੁਹਾਰਾ ਛੱਡਤਾ ਤੇ ਇਹ ਬਹੁਤ ਨੁਕਸਾਨਦੇਹ ਹੋਏਗਾ।
ਜੀ।